ਜਿੱਥੇ ਅਜੰਤਰਾਸ਼ਟਰੀ ਮਹਿਲਾ ਦਿਵਸ ਦੀਸ਼ਪਰ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਤੇ ਉੱਥੇ ਹੀ ਭਾਸ਼ਾ ਵਿਭਾਗ ਪੰਜਾਬ ਵੱਲੋਂ ਜ਼ਿਲ੍ਹਾ ਭਾਸ਼ਾ ਦਫ਼ਤਰ ਕਪੂਰਥਲਾ ਵੱਲੋਂ ਲਾਇਲਪੁਰ ਖਾਲਸਾ ਕਾਲਜ ਕਪੂਰਥਲਾ ਦੇ ਸਹਿਯੋਗ ਦੇ ਨਾਲ ਅੰਤਰਰਾਸ਼ਟਰੀ ਮਹਿਲਾ ਦਿਵਸ ਨੂੰ ਸਮਰਪਿਤ ਸਵਾਗਤ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਜਿਸ ਵਿੱਚ ਮਹਿਲਾਵਾਂ ਨੇ ਖੂਬ ਮਹਿਲਾ ਦਿਵਸ ਨੂੰ ਸਮਰਪਿਤ ਕਈ ਤਰ੍ਹਾਂ ਦੇ ਪ੍ਰੋਗਰਾਮ ਪੇਸ਼ ਕੀਤੇ ਤੇ ਪ੍ਰੋਗਰਾਮ ਵਿੱਚ ਵਿਸ਼ੇਸ਼ ਤੌਰ ਤੇ ABC ਨਮਨੀਤ ਕੌਰ ਬੱਲ ਅਤੇ ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਲਲਿਤ ਸਕਲਾਨੀ ਪਹੁੰਚੇ ਤੇ ਇਸ ਪ੍ਰੋਗਰਾਮ ਦੇ ਵਿੱਚ ਮਸ਼ਹੂ ਸੁਰੇਲੀ ਆਵਾਜ਼ ਵਿੱਚ ਅਲੱਗ-ਅਲੱਗ ਗੀਤ ਗਾਏ ਅਤੇ ਮਹਿਮਾਨਾਂ ਦਾ ਮਨ ਮੋਲਿਆ ਅਤੇ ਜ਼ਿਲ੍ਹਾ ਪਾਸ਼ਾ ਅਫਸਰ ਜਸਪ੍ਰੀਤ ਕੌਰ ਅਤੇ ਉਹਨਾਂ ਦੇ ਸਟਾਫ ਨੇ ਆਏ ਹੋਏ ਸਾਰੇ ਮਹਿਲਾਵਾਂ ਨੂੰ ਸਨਮਾਨਿਤ ਵੀ ਕੀਤਾ। ਇੱਕ ਹੋਣਾ ਚਾਹੀਦਾ ਜਿੱਦਾਂ ਕਾਲਜਿਸ ਦੇ ਵਿੱਚ ਜੇ ਹੋ ਰਿਹਾ ਤਾਂ ਬਹੁਤ ਅੱਛੀ ਗੱਲ ਹੈ। ਅਸੀਂ ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਕੋਈ ਸ਼ੇਰ ਮਿਲਦੀ ਆ ਉਹਨਾਂ ਦੇ ਟੀਚਰਸ ਤੋਂ ਜਿਸ ਸਾਡੇ ਕੋ ਜਿਹੜੀਆਂ ਪ੍ਰੋਮਿਨੈਂਟਸ ਸੀਤਾ ਹੁੰਦੀਆਂ ਐ ਉਹਨਾਂ ਦੀ ਜਿਹੜੀ ਜੀਵਨ ਜਿੱਥੇ ਉਹ ਕਿਸੇ ਲੈਵਲ ਤੇ ਕਿਸੇ ਪੱਧਰ ਤੇ ਪਹੁੰਚੇ ਹੁੰਦੇ ਆ ਉਹਨਾਂ ਦੀ ਉਹਨਾਂ ਨੂੰ ਦੇਖ ਕੇ ਬੱਚਿਆਂ ਨੂੰ ਨਵੀਂ ਜਨਰੇਸ਼ਨ ਨੂੰ ਪ੍ਰੇਰਣਾ ਮਿਲਦੀ ਆ ਤਾਂ ਸਰਕਾਰ ਵੱਲੋਂ ਕੋਈ ਹੋਰ ਵੀ ਇਦਾਂ ਦੇ ਪ੍ਰੋਗਰਾਮ ਲਿਖੇ ਜਾਂਦੇ ਆ ਜਿਵੇਂ ਕਿ ਮੈਨਾਂ ਜਿੱਦਾਂ ਭਾਸ਼ਾ ਵਿਭਾਗ ਨੂੰ ਇਹ ਹਦਾਇਤ ਹੈਗੀ ਆ ਸਰਕਾਰ ਦੀ ਸੋ ਭਾਸ਼ਾਪਕ ਕਾਫੀ ਸਾਰੇ ਪ੍ਰੋਗਰਾਮਸ ਕੰਡਕਟ ਕਰਦਾ ਸਟੂਡੈਂਟਸ ਨਾਲ ਵੀ ਜਿਹਦੇ ਵਿਮਨ ਦਿਨ ਤੇ ਸੌਰੀ ਵਿਮਨ ਮਤਲਬ ਔਰਤ ਦਿਵਸ ਤੇ ਔਰ ਔਰਤਾ ਲਈ ਔਰ ਹੋਰ ਵੀ ਸਰਕਾਰੀ ਬਹੁਤ ਸਾਰੇ ਪ੍ਰੋਗਰਾਮ ਹੈ ਅਸੀਂ ਵੀ ਮੈਂ ਵੀ ਆਪਣੇ ਵੱਲੋਂ ਆਪੀਆਂ ਸਾਰੀਆਂ ਪੜਾ ਮੇਤੋ ਵੱਡੇ ਆ ਜਾਂ ਮੇਤੋ ਛੋਟੇ ਆਣ ਵਾਲੀਆਂ ਬਿੜੀਆਂ ਉਹਨਾਂ ਨੂੰ ਅਸੀਂ ਔਰਤ ਦਿਵਸ ਦੀ ਬਹੁਤ-ਬਹੁਤ ਵਧਾਈ ਦਿੰਦੇ ਆ ਆਪਣੇ ਆਪ ਨੂੰ ਅਸੀਂ ਸਮਾਜ ਦੇ ਵਿੱਚ ਦੇਸ਼ ਦੇ ਲਈ ਆਪਣਾ ਜਿਹੜਾ ਸਾਡਾ ਭੂਮਿਕਾ ਹੈ ਉਹਨੂੰ ਵਧੀਆ ਤਰੀਕੇ ਨਾਲ ਨਿਭਾਈਏ। ਠੀਕ ਨਹੀਂ ਸ਼ੁਰੂ ਕਰਨਾ। ਤੁਸੀਂ ਇਹਨੂੰ ਇਨੀਸ਼ੀਏਟਿਵ ਨਹੀਂ ਲਾਣਾ। ਜਦ ਤੱਕ ਅਸੀਂ ਖੁਦ ਇਹਨੂੰ ਪ੍ਰਚਾਰ ਆਪਣੇ ਬੱਚਿਆਂ ਨੂੰ ਨਹੀਂ ਦਿਖਾਣਾ, ਆਪਣੇ ਘਰਾਂ 'ਚੋਂ ਨਹੀਂ ਸ਼ੁਰੂ ਕਰਨਾ, ਤਾਂ ਤੱਕ ਕਿ ਮਿਊਸਪਲ ਨਹੀਂ ਹੋਣਾ। ਸੋ ਹੂਜ਼ ਕਰੋ ਜਿਹੜੇ ਸਰਕਾਰੀ ਤਾਨੂੰ ਮਿਲੇ ਹੋਏ ਇਹ ਹੁਣ ਹੱਕ ਉਹਨਾਂ ਨੂੰ ਯੂਜ਼ ਕਰੋ ਅਤੇ ਸਹੀ ਤਰ੍ਹਾਂ ਯੂਜ਼ ਕਰਕੇ ਉਹਨੂੰ ਆਪਣੇ ਵੂਮਨ 엠ਪਾਵਰਮੈਂਟ ਦਾ ਬਣਾਓ ਅਸੀਂ बार भी ਕਹਤੇ ਆ ਵੂਮਨ 엠ਪਾਵਰਮੈਂਟ ਦਾ ਮਨ ਕਹਿ ਲੋ ਕਿ ਜੇ ਗੱਲ ਕਰੀਏ ਇੱਕ ਤੁਸੀਂ ਉਦਾਹਰਣ ਵਾ ਯੂਐਸਏ ਵਿੱਚ ਵੂਮਨ ਦਾ ਜਿਹੜੀ ਕਿ ਇੰਡੀਆ ਤੋਂ ਬਾਰ ਵੀ ਜਾ ਕੇ ਵੂਮਨ ਦੇ ਹੱਕ ਦੇ ਲੜਦੇ ਵੀ ਆ ਤਾਂ ਉਹਨਾਂ ਦੇ ਅਧਿਕਾਰ ਵੀ ਦੁਆਏ ਆ ਹਾਂਜੀ ਉਹ yes ਜਿਹੜੀਆਂ ਅਹ ਔਰਤਾਂ ਇੱਥੇ ਆਈਆਂ ਉਹਨਾਂ ਨੂੰ ਨਹੀਂ ਪਤਾ ਉੱਥੇ ਬਾਹਰ ਕੁੜੀਆਂ ਜਾਂਦੀਆਂ ਨਵੀਆਂ ਵਿਆਹੀਆਂ ਕਈ ਜਾਂਦੀਆਂ ਉਹਨਾਂ ਨੂੰ ਥੋੜ੍ਹੀ ਮੁਸ਼ਕਲਾਂ ਆਉਂਦੀਆਂ ਘਰ ਦੇ ਵਿੱਚ ਮੁਸ਼ਕਲਾਂ ਆਉਂਦੀਆਂ adjustment ਮੁਸ਼ਕਲਾਂ ਆਉਂਦੀਆਂ ਕਈ ਵਾਰੀ ਉਹਨਾਂ ਨੂੰ physical mental abuse ਵੀ ਆਉਂਦੀ ਹੈ ਉੱਥੇ ਤੇ ਅਸੀਂ ਉਹਨਾਂ ਨੂੰ help ਕਰਦੇ ਹਾਂ ਕਿਉਂਕਿ ਉਹਨਾਂ ਨੂੰ resource ਦਿਖਾਉਂਦੇ ਹਾਂ ਕਿ ਆਹ resource ਹੈਗੇ ਆ ਏਦਾਂ ਕਰੋ ਇਹ ਚੀਜ਼ ਹੈ ਇਹ ਗ਼ਲਤ ਹੈ ਇਹ ਸਹੀ ਹੈ ਤੇ ਕੋਸ਼ਿਸ਼ ਹੁੰਦੀ ਹੈ ਕਿ ਫੈਮਿਲੀਆਂ ਨੂੰ ਇਕੱਠੇ ਰੱਖਿਆ ਜਾਵੇ ਪਰ ਜਿੱਥੇ ਨਹੀਂ ਰੱਖਿਆ ਜਾ ਸਕਦਾ ਉਹਨਾਂ ਨੂੰ ਜਿਹੜੀ ਲੀਗਲ ਐਡਵਾਈਸ ਹੈਗੀ ਹੈ ਕਿ ਕਿਥੋਂ ਲਾਣੀ ਹੈ ਕਿੱਦਾਂ ਕਰਨੀ ਉਹ ਵੀ ਸਾਰੀ ਪ੍ਰੋਵਾਈਡ ਕੀਤੀ ਮਨਮ ਜਿਹੜੇ ਕਿ ਯੂਐਸਐਸ ਦੇ ਵਿੱਚ ਤੁਸੀਂ ਕਹੋ ਕਿ ਕਿਹੜੇ ਕਿਹੜੇ ਮਤਕਿਸਥਾਨਾਂ ਨਾਲ ਕੰਮ ਕਰਦੇ ਹੋ ਜੇ ਕਿ ਮਨ ਇਹ ਹਿਊਮਨ ਕਹੋ ਕਿ ਅਧਿਕਾਰਾਂ ਦੇ ਸੋ ਮੇਰੀ ਆਪਣੀ ਸੰਸਥਾ ਹੈਗੀ ਹੈ نان پروفیٹ آرگنائزیشن فائیو ون سی تھری جی ٹیکس اگزامپل ہو تھری وہ ہے سرسوتی کلچرل ایسوسی مین سا کہ کلچر اپنا پرموٹ کریے باہر ਤੇ ਉਹਦੇ ਨਾਲ ਜਿਹੜੀਆਂ ਉਥੇ ਔਮਨ ਤੇ ਵਾਸਤੇ ਕੰਮ ਕਰਦੀਆਂ ਉਹਨਾਂ ਨੂੰ ਨਾਲ ਜੋੜਿਆ ਗਿਆ ਵਾ ਤੇ ਉਹਨਾਂ ਦੇ ਕਈ ਵਾਰੀ ਉਹ ਉਹਨਾਂ ਨੂੰ ਇੰਨੀ ਅੰਡਰਸਟੈਂਡਿੰਗ ਨਹੀਂ ਦੀ ਆਪਣੇ ਕਲਚਰ ਦੀ ਓਕੇ ਉਹਨਾਂ ਨੂੰ ਹੈਲਪ ਨਹੀਂ ਇਹਨਾਂ ਕਰ ਪਾਉਂਦੇ ਆ ਫਿਰ ਅਸੀਂ ਉਹਨਾਂ ਦੇ ਨਾਲ ਹੈਲਪ ਕਰਕੇ ਜੋਇਨ ਕਰਕੇ ਤੇ ਹੈਲਪ ਕਰਦੇ ਆ ਬਹੁਤ ਅੱਗੇ ਤੇ ایک ایگزامپل دینی ایک کوڑی سی بہت اوکھا سا نے کہا کہ جب تک تھی ڈوبورس نہیں دینا تب تک تھانوں لیگل ہیلپ نہیں پرووائڈ کرنی اتنے میں کوئی میسج دینا چاہوں گی وومین وومین یہ میسج ہے کہ اسی ਅਸੀ ਕੋਈ ਚੀਜ਼ ਨਹੀਂ ਆ ਜਿਹੜੀ ਅਕੰਪਲਿਸ਼ ਨਹੀਂ ਕਰ ਸਕਦੇ ਪਰ ਤੁਹਾਨੂੰ ਆਪਣੇ ਆਪ ਤੇ ਯਕੀਨ ਹੋਣਾ ਚਾਹੀਦਾ ਸੋ ਸਟੇ ਸਟਰੋਂਗ ਤੇ ਆਪਣੇ ਤੇ ਭਰੋਸਾ ਰੱਖੋ ਕਿ ਕੋਈ ਐਸੀ ਚੀਜ਼ ਅਸੀਂ ਨਹੀਂ ਜਿਹੜੀ ਹੈ ਜਿਹੜੀ ਨਹੀਂ ਅਕੰਪਲਿਸ਼ ਕਰ ਸਕਦੇ ਤੇ ਤੁਸੀਂ ਬਹੁਤ ਅੱਗੇ ਜਾਓਗੇ ਪਰ ਇੱਕ ਚੀਜ਼ ਜਰੂਰ ਜਰੂਰ ਯਾਦ ਰੱਖਿਓ ਗਲਤ ਕਦੀ ਕਰਿਓ ਨਾ ਤੇ ਗਲਤ ਕਦੀ ਸਹੀ ਹੋ ਜਾਂਦਾ ਪੱਤਰ ਤੱਕ ਵੀ ਮੈਨੂੰ ਜਾਂਦੋਂ ਮੌਕਾ ਮਿਲ ਗਿਆ ਇਹਦੇ ਵਿੱਚ ਤੇ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ ਕਿ ਪੰਜਾਬੀ ਭਾਸ਼ਾ ਨੂੰ ਲੈ ਕੇ ਪੰਜਾਬ ਗਵਰਨਮੈਂਟ ਦੇ ਉਪਰਾਲੇ ਜਿਹੜੇ ਆ ਕਿੱਥੋਂ ਤੱਕ ਸਾਰਥਕ ਨੇ ਜੇ ਅਸੀਂ ਉਹਨਾਂ ਦੀ ਗੱਲ ਕਰੀਏ ਤਾਂ ਪੰਜਾਬ ਗਵਰਨਮੈਂਟ ਹਰ ਸਮੇਂ ਇਹਦੇ ਬਾਰੇ ਬਹੁਤ ਸੁਚੇਤ ਹੋ ਕੇ ਸਮੇਂ-ਸਮੇਂ ਤੇ ਬਹੁਤ ਕੁਝ ਜਾਰੀ ਕਰੀ ਹੈ ਜਿਸ ਦੇ ਨਾਲ ਕਿ ਜਿਹੜੀ ਪੰਜਾਬੀ ਭਾਸ਼ਾ ਦੇ ਬਾਰੇ ਚ ਸਾਡੇ ਮਨਾਂ ਦੇ ਵਿੱਚ ਇੱਕ ਦੁੱਖ ਬੈਠਾ ਹੋਇਆ ਸੀ ਕਿ ਉਹਨੂੰ ਪੂਰੀ ਪਛਾਣ ਨਹੀਂ ਮਿਲ ਰਹੀ ਪੂਰੀ ਲੋਕਾਂ ਦੇ ਵਿੱਚ ਇਹਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ ਜਾਂ ਇਸ ਨੂੰ ਦੂਜੇ ਤੀਜੇ ਨੰਬਰ ਤੇ ਰੱਖਿਆ ਜਾਂਦਾ ਹੈ ਤਾਂ ਉਹ ਤੌਖਲੇ ਜਿਹੜੇ ਹੌਲੀ ਹੌਲੀ ਦੂਰ ਹੋਣੇ ਸ਼ੁਰੂ ਹੋ ਗਏ ਨੇ ਜਿਹਦੇ ਵਿੱਚ ਗਵਰਨਮੈਂਟ ਨੇ ਬਹੁਤ ਸਾਰਾ ਯੋਗਦਾਨ ਪਾਣਾ ਸ਼ੁਰੂ ਕੀਤਾ ਹੋਇਆ ਹੈ ਕਿਤੇ ਤਾਂ ਹੁੰਦਾ ਸੀ ਕਿ ਆਪਾਂ ਸੋਦੇ ਹੁੰਦੇ ਸਾਂ ਸਰਜੀਤ ਪਾਤੜ ਜੀ ਨੇ ਵੀ ਲਿਖਿਆ ਹੈ ਕਿ ਕੁਝ ਐਵੋ ਜੀਆਂ ਥਾਵਾਂ ਵੀ ਨੇ ਜਿੱਥੇ ਕਿ ਪੰਜਾਬੀ ਬੋਲਣ ਤੇ ਜੁਰਮਾਨਾ ਲੱਗਦਾ ਹੈ ਪਰ ਹੁਣ ਉਹ ਸਥਿਤੀ ਹੈ ਜਿਹੜੀ ਉਹ ਬਦਲ ਰਹੀ ਹੈ ਕਾਫੀ ਬਦਲ ਚੁੱਕੀ ਹੈ ਕਾਫੀ ਹੱਦ ਤੱਕ ਬਦਲ ਚੁੱਕੀ ਆ ਬਹੁਤ ਸਾਰੇ ਜਿਹੜੇ ਸੇਂਟ ਜੋਸਫ ਸਕੂਲ ਲੈ ਲਓ ਜਾਂ ਬੁੱਜੇ ਸਕੂਲਸ ਲੈ ਲਓ ਇੰਨਾ ਬਾਰੇ ਜ ਬੜੇ ਪਰਮਪਖਲੇ ਜਾਗੇ ਸੀਗੇ ਕਿ ਇੱਥੇ ਸ਼ਾਇਦ ਪੰਜਾਬੀ ਨਹੀਂ ਬੋਲਣ ਦਿੱਤੀ ਜਾ ਰਹੀ ਪਰ ਇਸ ਤਰ੍ਹਾਂ ਦੀ ਹੋ ਇਨਸਾਨੀਆਂ ਸਥਿਤੀਆਂ ਜਿਹੜੀਆਂ ਉਹ ਉਹਨਾਂ ਤੇ ਕਾਬੂ ਪਾਉਣ ਗਵਰਨਮੈਂਟ ਨੇ ਸ਼ੁਰੂ ਕਰ ਦਿੱਤੇ ਹਰ ਬੋਰਡ ਹਰ ਸਾਈਨ ਬੋਰਡ ਹਰ ਥਾਂ ਤੇ ਪੰਜਾਬੀ ਪਹਿਲ ਦੇ ਆਧਾਰ ਤੇ ਉਹਨਾਂ ਨੇ ਕਿਹਾ ਕਿ ਵਰਤੀ ਜਾਣੀ ਚਾਹੀਦੀ ਹੈ ਹਰ ਆਫਿਸ ਦੇ ਵਿੱਚ ਹਰ ਉਹ ਥਾਂ ਜਿੱਥੇ ਕਿਤੇ ਸਾਨੂੰ ਲੱਗਦਾ ਹੁੰਦਾ ਸੀ ਕਿ ਪੰਜਾਬੀ ਨੂੰ ਬਹੁਤੀ ਤਰਜੀਹ ਨਹੀਂ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੇਗੀ ਪੰਜਾਬੀ ਹਰ ਥਾਂ ਤੇ ਮੈਂ ਫੇ ਵੀ ਦੇਖਣ ਨੂੰ ਆਉਂਦਾ ਕਿ ਕਈ ਸਰਕਾਰੀ ادارے ਜਾਂ ਕਹੋ ਕਿ ਕਈ ਦੁਕਾਨਦਾਰਾਂ ਦੇ ਬੋਰਡ ਵੀ ਇੰਗਲਿਸ਼ ਵਿੱਚ ਲਿਖੇ ਨੇ ਜਰਾਂਦੇ ਆ ਜਦ ਕਿ ਸਰਕਾਰ ਕਹਿੰਦੀ ਕਿ ਪੰਜਾਬੀ ਵਿੱਚ ਲਿਖੋ ਪਰ ਫੇ ਵੀ ਅੰਧਖੀ ਕੀਤੀ ਜਾਂਦੀ ਹੈ ਕਿਤਨਾ ਕਿਤੇ ਦੇਖੋ ਅੰਧਖੀ ਜਿਹੜੀ ਕੀਤੀ ਜਾਂਦੀ ਹੈ ਉਹ ਸਾਡੇ ਆਪਣੇ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਗਵਰਨਮੈਂਟ ਤਾਂ ਕਹਿ ਰਹੀ ਹੈ ਕਰੋ ਗਵਰਨਮੈਂਟ ਨੇ ਤਾਂ ਕਿਹਾ ਕਿ ਕਰੋ ਉਹਨਾਂ ਵੱਲੋਂ ਤਾਂ ਲਿਖਤੀ ਤੌਰ ਤੇ ਆ ਗਿਆ ਹੈ ਕਿ ਇਹਦੇ ਤੇ ਐਕਸ਼ਨ ਵੀ ਲਿਆ ਜਾਏਗਾ ਸ਼ਾਇਦ ਐਕਸ਼ਨ ਲੈ ਵੀ ਜਾ ਰਹੇ ਹਨ ਜੇ ਹੋਰ ਸਖਤ ਲੈ ਜਾਂ ਤਾਂ ਸ਼ਹਿਰ ਦੀ ਚੀਜ਼ ਜਿਹੜੀ ਆਪਣਾ ਵੀ ਭਲੇਖਾ ਦੂਰ ਹੋ ਜਾਈ ਤੇ ਲੋਕ ਜਿਹੜੇ ਸਖਤੀ ਦੇ ਨਾਲ ਵੀ ਕਾਬੂ ਚ ਕੀਤੇ ਜਾ ਸਕਦੇ ਹੁੰਦੇ ਨਹੀਂ ਜਦੋਂ ਉਹਨਾਂ ਨੂੰ ਸੁਚੇਤ ਕਰਾਇਆ ਜਾਵੇ ਤੇ ਦੂਸਰਾ ਇਹਦੇ ਵਿੱਚ ਹੋਰ ਬੜੇ ਮਾਧਿਅਮ ਨੇ ਜਿਵੇਂ ਹੁਣ ਤੁਸੀਂ ਇਹ ਜ਼ਿਲ੍ਹਾ ਭਾਸ਼ਾ ਅਫਸਰ ਜਿਹੜੇ ਆਪਣੇ ਹੈਗੇ ਆ ਮੈਡਮ ਜਸਪ੍ਰੀਤ ਆ ਜਿਹੜੀ ਉਹਨਾਂ ਨੇ ਉਪਰਾਲਾ ਕੀਤਾ ਕਿ ਪੰਜਾਬੀ ਭਾਸ਼ਾ ਦੇ ਵਾਸਤੇ ਜਿਹੜੇ ਸਮੇਂ-ਸਮੇਂ ਤੇ ਪ੍ਰੋਗਰਾਮ ਉਹ ਲੀਕਦੇ ਰਹਿੰਦੇ ਆ ਅੱਜ ਵੀ ਅਸੀਂ ਅੰਤਰਰਾਸ਼ਟਰੀ ਮਹਿਲਾ ਦਿਵਸ ਨੂੰ ਸਮਰਪਿਤ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ ਉਹਦੇ ਵਿੱਚ ਭਾਗ ਲੈਣ ਵਾਸਤੇ ਇਕੱਠੇ ਹੋਏ ਆ ਭਾਵੇਂ ਗੱਲ ਅਸੀਂ ਪੰਜਾਬੀ ਪਰ ਜਿਹੜਾ ਅੱਜ ਦਾ ਮੇਨ ਵਿਸ਼ਾ ਹੈਗਾ ਉਹ ਹੈ ਮਹਿਲਾ ਦਿਵਸ ਦਾ ਅੰਤਰਰਾਸ਼ਟਰੀ ਮਹਿਲਾ ਦਿਵਸ ਦਾ ਚਲੋ ਉਹ ਸਰਕਾਰ ਨੂੰ ਮੈਂ ਕਿੰਨੇ ਅਸੀਂ ਗੱਲ ਨੂੰ ਖਤਮ ਕਰਦੀ ਆ ਕਿ ਜਿਹੜਾ ਸਾਹਿਤ ਹੈ ਨਾ ਉਹ ਖਾਸ ਕਰਕੇ ਪੰਜਾਬੀ ਮਾਂ ਬੋਲੀ ਦੇ ਰਾਹੀਂ ਜਿਹੜਾ ਸਾਹਿਤ ਅਸੀਂ ਅੱਗੇ ਲੈ ਕੇ ਆ ਰਹੇ ਆ ਇਹ ਸਾਹਿਤ ਬਹੁਤ ਯੋਗਦਾਨ ਪਾਉਂਦਾ ਹੈ ਲੋਕਾਂ ਨੂੰ ਸੁਚੇਤ ਕਰਨ 'ਚ ਉਹਨਾਂ ਨੂੰ ਆਪਣੇ ਨਾਲ ਜੋੜਨ 'ਚ ਇਹੋ ਜਿਹੇ ਜਿਹੜੇ ਫੰਕਸ਼ਨ ਹੁੰਦੇ ਨੇ ਚਾਹੇ ਉਹ ਕਿਸੇ ਵੀ ਵਿਸ਼ੇ ਨੂੰ ਲੈ ਕੇ ਕੀਤੇ ਜਾਣ ਗੱਲ ਤਾਂ ਮਾਂ ਬੋਲੀ 'ਚ ਹੋਣੀ ਹੈ ਪੰਜਾਬੀ 'ਚ ਹੋਣੀ ਹੈ ਤੇ ਇਹ ਵੀ ਇੱਕ ਬਹੁਤ ਵਧੀਆ ਤਰੀਕਾ ਹੈ ਕਿ ਅਸੀਂ ਆਪਣੇ ਸਾਰੇ ਜਿੰਨੇ ਵੀ ਪ੍ਰੋਗਰਾਮ ਕਰ ਰਹੇ ਹਾਂ ਅਗਰ ਉਹਨਾਂ ਦੇ ਵਿੱਚ ਆਧਾਰ ਪੰਜਾਬੀ ਨੂੰ ਬਣਾ ਲਈਏ ਤਾਂ ਫਿਰ ਇਸ ਤੋਂ ਵਧੀਆ ਉਪਰਾਲਾ ਹੋਰ ਕੀ ਹੋ ਸਕਦਾ ਚਲ ਮ ਨਾਰੀ ਸ਼ਕਤੀ ਨੂੰ ਲੈ ਕੇ ਦੇਖੋ ਇਹ ਸਰਕਾਰ ਜਾਂ ਪ੍ਰਸ਼ਾਸਨ ਕਿਲਕੀ ਕਮੇਟੀਆਂ ਵੀ ਬਣਾਉਂਦੀ ਹੈ ਕਿਤਨਾ ਕਿਤੇ ਕਹ ਲੋ ਕਿ ਨਾਰੀ ਸ਼ਕਤੀ ਨੂੰ ਕਿਤਨਾ ਕਿਤੇ ਕਮਜ਼ੋਰੀ ਦਾ ਫੇਸਬੁਕ ਕਰਨਾ ਕਮਜ਼ੋਰੀ ਦਾ ਫੇਸਬੁਕ ਕਰਨਾ ਪੈਂਦਾ ਕਿਸੇ ਕੋਈ ਹਾਲਾਤ ਇਦਾਂ ਰਹਿੰਦੇ ਉਹਨਾਂ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੁੰਗਾ ਤੁਸੀਂ ਹਾਂਜੀ ਬਿਲਕੁਲ ਆਪਾਂ ਜਿੰਨੇ ਨਾਰੇ ਲਾਉਨੇ ਆ ਤੇ ਜਿੰਨੇ ਅਸੀਂ ਪ੍ਰੋਗਰਾਮ ਕਰ ਰਹੇ ਆ ਕਿ ਨਾਰੀ ਦਾ ਸਸ਼ਕਤੀਕਰਨ ਹੋਣਾ ਚਾਹੀਦਾ ਹੈ ਔਰਤਾਂ ਨੂੰ ਹੱਕ ਮਿਲਣੇ ਚਾਹੀਦੇ ਔਰਤਾਂ ਨੂੰ ਬਰਾਬਰੀ ਤੇ ਲਿਆ ਕੇ ਆਉਣਾ ਚਾਹੀਦਾ ਹੈ ਔਰਤਾਂ ਦੇ ਵਾਸਤੇ ਇੱਕ ਵਧੀਆ ਮਾਹੌਲ ਸਿਰਜਿਆ ਜਾਣਾ ਚਾਹੀਦਾ ਹੈ ਉਹਨਾਂ ਦੇ ਅੰਦਰ ਸੁਰੱਖਿਆਤਾ ਹੋਣੀ ਚਾਹੀਦੀ ਹੈ ਇਹ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਹਨ ਵਰਡ ਜਦੋਂ ਅਸੀਂ ਲਾ ਦਿੰਦੇ ਆ ਨਾ ਨਾਲ ਜਦੋਂ ਅਸੀਂ ਇਹ ਸ਼ਬਦ ਲਾਉਂਦੇ ਆ ਤੇ ਇਹਦਾ ਮਤਲਬ ਅਜੇ ਅਸੀਂ ਬਹੁਤ ਪਿੱਛੇ ਆ ਨਾ ਸਾਰੇ ਮਿਲਣਾ ਤੇ ਸਾਨੂੰ ਇਹਨਾਂ ਦੇ ਉੱਤੇ ਬਹੁਤ ਮਤਲਬ ਗੰਭੀਰ ਤਾ ਉਪਰਵਕ ਚਰਚਾ ਕਰਕੇ ਉਹਨਾਂ ਨੂੰ ਅਮਲ ਵਿੱਚ ਲਿਆਉਣ ਦੀ ਸਖਤ ਲੋੜ ਹੈਗੀ ਹੈ ਤਾਂ ਕਿ ਅਸੀਂ ਜੋ ਸਥਿਤੀ ਔਰਤ ਦੀ ਅੱਜ ਸੜੀ ਬੜੀ ਹੋਈ ਹੈ ਉਸ ਨੂੰ ਉਸ ਤੋਂ ਕਿਤੇ ਵਧੀਆ ਪੱਧਰ ਤੇ ਲਿਜਾ ਸਕੀਏ ਅੰਤਰਰਾਸ਼ਟਰੀ ਪੱਧਰ ਤੇ ਅਸੀਂ ਤਾਂ ਹੀ ਵਿਮੰਨ ਦੀ ਗੱਲ ਜਿਹੜੀ ਉਹ ਸੋਨੇ ਧੰਕੇ ਨਾਲ ਕਰ ਸਕਦੀ ਹੈ ਜੀ ਅਸੀਂ ਉਹਨੂੰ ਬਰਾਬਰ ਦਾ ਅਧਿਕਾਰ ਦੇ ਕੇ ਚਾਹੁੰਦੇ ਹਾਂ ਇਹ ਤਾਂ ਬਹੁਤ ਜ਼ਰੂਰੀ ਹੈ ਤਾਂ ਮਤਲਬ ਕਮੀ ਤਾਂ ਮੰਨਦੀ ਹੈ ਤੁਸੀਂ ਵੀ ਕਿ ਕਿਤੇ ਨਾ ਕਿਤੇ ਸਮਾਜ ਵਿੱਚ ਵੀ ਕਮੀ ਹੈਗੀ ਤਾਂ ਇਹ ਪ੍ਰਸ਼ਾਸਨ ਦੇ ਵੀ ਕਮੀ ਹੈਗੀ ਹੈ ਦੇਖੋ ਅੰਤਰਰਾਸ਼ਟਰੀ ਮਹਿਲਾ ਦਿਵਸ ਮਟਾਇਆ ਹੀ ਤਾਂ ਜਾ ਰਹੇ ਕਿਉਂਕਿ ਕਮ ਜੇ ਦੇ ਆਪੋਜ਼ਿਟ ਚੱਲੀਏ ਦੂਸਰੇ ਪਾਸੇ ਨੂੰ ਤੇ ਕੋਈ ਅੰਤਰਰਾਸ਼ਟਰੀ ਕੋਸ਼ ਦਿਵਸ ਤਾਂ ਹੈ ਨਹੀਂ ਨਾ ਕਿ ਲੋੜ ਨਹੀਂ ਲੱਗੀ ਰਹੀ ਤੇ ਮਹਿਲਾ ਦਿਵਸ ਨੂੰ ਲੋੜ ਅਸਮਸ ਹੋਈ ਆ ਤਾਂ ਵਿਸ਼ੇਸ਼ ਤੌਰ ਤੇ ਇਹ ਗੱਲ ਜਿਹੜਾ ਨਿਸ਼ਚਿਤ ਕੀਤਾ ਗਿਆ ਹੈ ਕਿ ਜੇ ਕਿਸੇ ਤਰੀਕੇ ਵਿੱਚ ਹਜੇ ਵੀ ਅਸੀ ਅਵੇਅਰness ਅਵੇਅਰness ਲੈ ਕੇ ਆਉਣੀ ਹੈ ਉਹਦੇ ਲਈ ਕੋਈ ਯਤਨ ਕਰੀਏ ਗੱਲ ਇਹ ਕਹਿੰਨਾ ਕਿ ਨਾਰੀ ਨਾਰੀ ਸ਼ਕਤੀ ਨੂੰ ਜਾਗਰਿਤ ਹੋਣਾ ਪੈਣਾ ਹੈ ਬਿਲਕੁਲ ਜਾਗਰਤ ਹੋਣਾ ਵੀ ਪੈਣਾ ਤੇ ਜਿਹੜੇ ਬਾਕੀ ਸਾਡਾ ਜਿਹੜਾ ਅੱਧਾ ਹਿੱਸਾ ਹੈ ਕਿ ਉਹ ਤਾਂ ਔਰਤ ਹੈ ਤੇ ਦੂਸਰੇ ਪਾਸੇ ਮਰਦ ਹੈ ਉਹਨਾਂ ਨੂੰ ਵੀ ਇਹਦੇ ਵਿੱਚ ਬਰਾਬਰੀ ਦਾ ਨਿਯੋਗ ਤਾਂ ਪਾਉਣਾ ਪੈਣਾ ਹੈ ਉਹ ਪੂਰਾ ਜ਼ੋਰ ਲਗਾਉਣਗੇ ਤਾਂ ਫਿਰ ਰਲ ਮਿਲ ਕੇ ਇੱਕ ਸੋਹਣਾ ਸਮਾਜ ਜਮਾ ਬਣਾ ਸਕਦੇ ਹਾਂ ਪਹਿਲਾਂ ਤਾਂ ਸਾਰੇ श्रोਤਾंनो ਬਾਰੇ ਸਸਰੀਕਰ ਇਸ ਟੌਪਿਕ ਤੇ ਗੱਲ ਕਰਤ ਪਹਿਲਾਂ ਮੈਂ ਦੱਸ ਦਵਾਂ ਕਿ ਮੈਂ بطور ਪ੍ਰਿੰਸੀਪਲ ਸਰ ਕੋ ਖਾਸਾ ਕਾਲਜ ਗੁਰਥਲਾ ਆਪਣੇ ਸਵਾਗਤ ਦੇ ਰਹੇ ਆ ਅੱਜ ਅਸੀਂ ਪਾਸਾਪਾਖ ਕਪੂਰਥਲਾ ਦੇ ਸਹਿਯੋਗ ਦੇ ਨਾਲ ਇੰਟਰਨੈਸ਼ਨਲ ਵਿਮਨ ਡੇ ਸੈਲੀਬ੍ਰੇਟ ਕਰਨ ਜਾ ਰਹੇ ਆ ਔਰ ਜਿੱਦਾਂ ਨਾਮ ਤੋਂ ਹੀ ਕਲੀਅਰ ਹੈ ਕਿ ਇਹ ਵਰਲਡ ਵਾਈਡ ਫੀਨੋਮੈਨਾ ਹੈ ਪੂਰੀ ਦੁਨੀਆ ਦੇ ਵਿੱਚ ਇਹਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ ਔਰ ਅੱਜ ਅਸੀਂ ਬੜੀਆਂ ਸਨਮਾਨਯੋਗ ਸ਼ਖਸੀਅਤਾਂ ਜਿਨ੍ਹਾਂ ਦਾ ਲੇਡੀਜ਼ ਦਾ ਕਾਫੀ ਕੰਟਰੀਬਿਊਸ਼ਨ ਹੈ ਮੰਦਨੂ ਅਸੀਂ ਇੱਥੇ ਸਨਮਾਨਤ ਵੀ ਕਰਨਾ ਹੈ ਉਹਦੇ ਵਿੱਚ ਸਾਡੇ ਕਪੂਰਥੜਾ ਜ਼ਿਲ੍ਹੇ ਦੇ ਏਡੀਸੀ ਮੈਡਮ ਅਨੀਤ ਕੌਰ ਬਰਜੀ ਓਆਰਐਨ ਸ਼ਰੂਮੜੀ ਸਹਿਤਕਾਰ ਔਰ ਜਿਨ੍ਹਾਂ ਦਾ ਕੰਟਰੀਬਿਊਸ਼ਨ ਪੰਜਾਬੀ ਦੇ ਨਾਲ ਵੀ ਬਹੁਤ ਹੈ ਔਰ ਐਡਮਿਸ਼ਨ ਦੇ ਵਿੱਚ ਵੀ ਬਹੁਤ ਹੈ ਉਸ ਲੈਵਲ ਦੀਆਂ ਅਸੀਂ ਉਸਤਿਨਵਾ ਦੇ ਇੱਥੇ ਸਨਮਾਨਤ ਵੀ ਕਰਨਾ ਹੈ ਔਰ ਨਹਿਰਪੁਰ ਖਾਲਸਾ ਕਾਲਜ ਜਿੰਨੀਆਂ ਵੀ ਸੰਸਥਾਵਾਂ ਨੇ ਇਹ ਸਾਰੀਆਂ ਵਿੰਮਨਡੇ ਤੇ ਆਪਣੇ ਪ੍ਰੋਗਰਾਮ ਲੀਕਦਿਆਂ ਨੇ ਔਰ ਲੈਰਪੁਰ ਖਾਲਸਾ ਕਾਲਜ ਬੜਾ ਸਮਰਪਿਤ ਹੈ ਕਿ ਅਸੀਂ ਵਿਮਨ ਏਮਪਾਵਰਮੈਂਟ ਦੇ ਲਈ ਹਮੇਸ਼ਾ ਯਤਨਸ਼ੀਲ ਰਹਨੇ ਆ ਔਰ ਉਸੇ ਲੜੀ ਦੇ ਵਿੱਚ ਜੀ ਅਸੀਂ ਇਹ ਜਿਹੜਾ ਦਿਨ ਸੈਲੀਬ੍ਰੇਟ ਕਰ ਰਹੇ ਹਾਂ